ਪਿਛਲੇ 80 ਸਾਲਾਂ ਦੇ ਵਿੱਚ ਸਿੱਖ ਕੌਮ ਦੇ ਦੋ ਜਰਨੈਲ ਹੋਏ ਹੈ, ਜਿਨ੍ਹਾਂ ਨੇ ਸੈਂਟਰ ਤੱਕ ਸਰਕਾਰਾਂ ਹਿਲਾ ਦਿੱਤੀਆਂ। ਪਹਿਲਾਂ ਹੋਏ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਹੁਣ ਹੋਏ ਭਾਈ ਅੰਮ੍ਰਿਤਪਾਲ ਸਿੰਘ। ਤੁਸੀਂ ਇਹ ਵੇਖੋ ਯਾਰ, ਪੰਜਾਬ ਦੇ ਲੀਡਰਾਂ ਦੇ ਵਿੱਚ ਇੰਨਾ ਕੁ ਭਾਈ ਅੰਮ੍ਰਿਤਪਾਲ ਸਿੰਘ ਦਾ ਡਰ ਬੈਠ ਗਿਆ ਕਿ ਮੈਨੂੰ ਲੱਗਦਾ ਹੈ ਕਿ ਰਾਤ ਨੂੰ ਇਹਨਾਂ ਨੂੰ ਸੁੱਤੇ ਪਿਆਂ ਨੂੰ ਸੁਪਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਂਦੇ ਹੈ। ਤੁਸੀਂ ਇਹ ਵੇਖੋ, ਉਹ ਬੰਦਾ ਜੇਲ੍ਹ ਦੇ ਵਿੱਚ ਬੈਠਾ ਵੀ ਇਹਨਾਂ ਦੇ ਅੰਦਰ ਇੰਨਾ ਖੌਫ ਪੈਦਾ ਕਰੀ ਬੈਠਾ ਹੈ। ਜਿਹੜਾ ਆਉਂਦਾ ਉਹਦੇ ਵਿਰੁੱਧ ਬੋਲਦਾ, ਜਿਹੜਾ ਆਉਂਦਾ ਉਹਦੇ ਵਿਰੁੱਧ ਬੋਲਦਾ। ਤਾਂ ਪੰਜਾਬ ਦੇ ਲੋਕੋ, ਤੁਸੀਂ ਇੰਨਾ ਕੁ ਤਾਂ ਸਮਝੋ ਵੀ ਉਹ ਬੰਦੇ ਵਿੱਚ ਕੋਈ ਕਲਾ ਤਾਂ ਹੈ ਵੀ ਜਿਹੜੇ ਇਹ ਲੀਡਰ ਉਸ ਤੋਂ ਇੰਨੇ ਡਰੇ ਹੋਏ ਹਨ। ਇਸ ਲਈ ਸਾਡਾ ਫਰਜ਼ ਬਣਦਾ ਹੈ ਕਿ ਸਾਰੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ, ਕਿਉਂਕਿ 2027 ਦਾ ਇਲੈਕਸ਼ਨ ਪੰਜਾਬ ਦਾ ਭਵਿੱਖ ਤੈਅ ਕਰੇਗਾ। ਇਹ ਹੁਣ ਤੁਸੀਂ ਸੋਚੋ ਵੀ ਤੁਸੀਂ ਕਿਸ ਪਾਸੇ ਜਾਣਾ। ਸਿਰਫ ਤੁਹਾਡੇ ਕੋਲੇ ਇੱਕ 2027 ਦਾ ਇੱਕੋ ਇੱਕ ਲਾਸਟ ਮੌਕਾ ਹੈ। ਜੇ ਅਸੀਂ ਉਸ ਵਿੱਚ ਵੀ ਕੁਛ ਨਾ ਕਰ ਸਕੇ ਤਾਂ ਫਿਰ ਸਾਡੇ ਪੰਜਾਬ ਦਾ ਭਵਿੱਖ ਬਹੁਤ ਹੀ ਧੁੰਦਲਾ ਹੋ ਜਾਵੇਗਾ। ਇਸ ਲਈ ਮੈਂ ਤਾਂ ਕਹਿੰਦਾ ਵੀ ਹਰ ਇੱਕ ਬੰਦਾ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ। ਇਹਨਾਂ ਗੱਦਾਰ ਲੀਡਰਾਂ ਦਾ ਅਸੀਂ ਬਹੁਤ ਸਾਥ ਦੇ ਲਿਆ, ਇਹਨਾਂ ਨੇ ਪੰਜਾਬ ਦਾ ਕੁਝ ਵੀ ਭਲਾ ਨਹੀਂ ਕੀਤਾ। ਇੱਕੋ ਇੱਕ ਉਮੀਦ ਦੀ ਕਿਰਨ ਹੈ, ਉਹਦੇ ਵਿਰੁੱਧ 2027 ਦੇ ਇਲੈਕਸ਼ਨ ਤੋਂ ਪਹਿਲਾਂ ਬਹੁਤ ਤਰ੍ਹਾਂ ਦੀਆਂ ਏਜੰਸੀਆਂ ਆਉਣਗੀਆਂ ਇੱਥੇ, ਉਹਦੇ ਵਿਰੁੱਧ ਬੋਲਣਗੀਆਂ, ਪਰ ਤੁਸੀਂ ਆਪਦੇ ਸਟੈਂਡ 'ਤੇ ਖੜ੍ਹੇ ਰਹੋ ਅਤੇ ਉਹਦਾ ਸਾਥ ਜ਼ਰੂਰ ਦਿਓ।